ਸਾਡੇ ਉੱਥੇ ਗਊਸ਼ਾਲਾ ਬਾਜ਼ਾਰ ਹੈ ਔਰ ਬੜਾ ਵੱਡਾ ਉਹ ਕਰਿਆਨੇ ਦਾ ਹੱਬ ਹੈ ਜੀ। ਉੱਥੇ ਨਾ ਜੀ ਇੱਕ ਮਾਰਕੀਟ ਕਮੇਟੀ ਦਾ ਦਫ਼ਤਰ ਹੈ, ਉਹਦੇ ਵਿੱਚ ਅੱਜ ਤੋਂ 3 ਮਹੀਨੇ ਪਹਿਲਾਂ ਤੋਂ ਲੋਕ ਗੱਡੀਆਂ ਲਗਾ ਦਿੰਦੇ ਸੀ ਪਾਰਕਿੰਗ ਦੇ ਟਾਈਪ 'ਚ। ਹੁਣ ਸਾਡੇ ਇੱਕ ਮਾਨਯੋਗ ਨਵੇਂ ਡੀਐਮਓ ਸਾਹਿਬ ਆਏ ਨੇ, ਉਹਨਾਂ ਨੇ ਨਾ 2 ਮਹੀਨੇ ਤੋਂ ਉਸ ਮਾਰਕੀਟ ਕਮੇਟੀ ਨੂੰ ਤਾਲਾ ਲਾਤਾ ਪਾਰਕਿੰਗ ਲਈ। ਸਾਰਾ ਦਿਨ ਉੱਥੇ ਨਾ ਜੀ ਜਾਮ ਲੱਗਾ ਰਹਿੰਦਾ। ਮੇਰੀ ਜਨਾਬ ਮੋਹਰੇ ਬੇਨਤੀ ਹੈ ਕਿ ਜੇ ਉਹ ਤਾਲਾ ਖੁਲਾਤਾ ਜਾਵੇ ਤਾਂ ਮੈਂ ਤਹਿ ਦਿਲ ਤੋਂ ਆਭਾਰ ਵਿਅਕਤ ਕਰਦਾ।
ਉਹ ਜਿਹੜੀ ਜਗ੍ਹਾ ਪਈ ਹੈ ਹੁਸ਼ਿਆਰਪੁਰ 'ਚ ਗਊਸ਼ਾਲਾ ਬਾਜ਼ਾਰ 'ਚ, ਜਿੱਥੇ ਮਾਰਕੀਟ ਕਮੇਟੀ ਦੀ ਜਗ੍ਹਾ ਹੈ, ਮੈਂ ਪੁੱਛ ਲਿਆ ਡੀਸੀ ਨੂੰ ਵੀ ਜਦੋਂ ਉੱਥੇ ਕੋਈ ਕੰਮ ਹੀ ਨਹੀਂ ਰੁਕਦਾ ਉੱਥੇ ਗੱਡੀਆਂ ਖੜਾਉਣ ਨਾਲ, ਫਿਰ ਆਪਾਂ ਜਿੰਦੇ ਕਿਉਂ ਲਾਈਏ ਵੀ, ਠੀਕ ਹੈ ਨਾ? ਸੋ ਅੱਜ ਹੀ ਉਹ ਜਿੰਦੇ ਖੁੱਲ ਜਾਣਗੇ, ਕੱਲ ਨੂੰ ਗੱਡੀਆਂ ਉੱਥੇ ਪਾਰਕ ਕਰਿਓ। ਹੁਣ ਗਊਸ਼ਾਲਾ ਬਾਜ਼ਾਰ 'ਚ ਪਾਰਕਿੰਗ ਮਿਊਨਿਸਪਲ ਕਮੇਟੀ ਦੇ ਜਿਹੜਾ ਬਿਲਡਿੰਗ ਉਹਦੇ ਅੰਦਰ ਹੀ ਹੁੰਦੀ ਹੈ ਨਾ।
ਉਸ ਗੱਲ ਦਾ ਸਪੈਸ਼ਲ ਧੰਨਵਾਦ। ਉਹ ਤਾਂ ਜਿੱਦਾਂ ਨਾ ਜੀ ਡੀਸੀ ਮੈਡਮ ਨੇ ਸ਼ਾਇਦ ਮੌਕੇ ਤੇ ਹੀ ਫੋਨ ਕਰਤਾ ਤਾਂ ਸ਼ਾਮੀ ਤਾਲਾ ਖੁੱਲ ਗਿਆ ਸੀ।
ਮੈਂ ਤੁਹਾਨੂੰ ਕਿਹਾ ਸੀ ਜਦੋਂ ਤੱਕ ਜਾਓਗੇ ਉਦੋਂ ਤੱਕ ਤਾਲਾ ਖੁੱਲਿਆ ਹੋਊਗਾ।